ਜਦੋਂ ਅਸੀਂ ਸਵੇਰੇ ਉੱਠਨੇ ਆ, ਮੇਰਾ ਖਿਆਲ ਜ਼ਿਆਦਾ ਤੇ ਨਹੀਂ, ਤਕਰੀਬਨ ਅੱਸੀ ਪਰਸੈਂਟ ਲੋਕ ਜਿਹੜੇ ਨੇ ਸਭ ਤੋਂ ਪਹਿਲਾਂ ਸਿਰਹਾਣੇ ਰੱਖੇ ਹੋਏ ਫੋਨ ਨੂੰ ਦੇਖਦੇ ਆ। ਅੱਸੀ ਪਰਸੈਂਟ ਮੇਰਾ ਖਿਆਲ ਹੈ ਇੰਨਾ ਕੁ ਹੈਗਾ। ਉਸ ਤੋਂ ਬਾਅਦ ਫਿਰ ਜੋ ਕੁਝ ਉੱਥੇ ਲਿਖਿਆ ਹੈ, ਗੁਰਮੁਖੋ, ਅਸਲ 'ਚ ਬਣੇਗਾ ਕੀ? ਸਭ ਤੋਂ ਪਹਿਲਾਂ ਅਸੀਂ ਸੰਗਤ ਉਸ ਖਿਆਲ ਦੀ ਕਰ ਲਈ ਜਿਹੜੀ ਖੰਡਾਓ ਬਣਿਆ ਹੋਇਆ ਹੈ। ਫਿਰ ਜੋ ਅਸੀਂ ਦੇਖਿਆ ਇੱਕੋ ਦਮ, ਫਿਰ ਜਦੋਂ ਪਾਠ ਕਰਦਾ ਹੈ, ਉਹ ਇੱਕ ਘੜੀ ਦਾ ਦੇਖਿਆ ਹੋਇਆ ਉਹਨੂੰ ਪੂਰੇ ਜਪਜੀ ਸਾਹਿਬ ਵਿੱਚ ਟਿਕਣ ਨਹੀਂ ਦਿੰਦਾ। ਇਸ ਕਰਕੇ ਮੈਂ ਇੱਕ ਬੇਨਤੀ ਕਰਾਂ, ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਜਦੋਂ ਉੱਠਨੇ ਆ, ਸਭ ਤੋਂ ਪਹਿਲਾਂ ਗੱਲ ਇਹ ਨਹੀਂ ਕਹੀ ਤੂੰ ਉੱਠ ਕੇ ਮੂੰਹ ਧੋ ਲੈ, ਇਹ ਨਹੀਂ ਕਿਹਾ ਚੁਲੀ ਕਰ ਲਈ। ਸਭ ਤੋਂ ਪਹਿਲਾਂ ਉੱਠਦਿਆਂ ਸਾਰ ਗੁਰਮੁਖੋ, ਜੇ ਪਾਠ ਆਉਂਦਾ ਹੈ, ਬੈੱਡ ਤੋਂ, ਮੰਜੀ ਤੋਂ, ਬਿਸਤਰੇ ਤੋਂ ਪੈਰ ਬਾਅਦ ਵੀ ਜ਼ਮੀਨ ਤੇ ਰੱਖੀਏ, ਸਭ ਤੋਂ ਪਹਿਲਾਂ ਇੱਕ ਗੁਰੂ ਨਾਨਕ ਸਾਹਿਬ ਦੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਦੇ। ਜਿਹੜਾ ਵੀ ਬੰਦਾ ਗੁਰਦੁਆਰੇ ਆਉਂਦਾ ਹੈ, ਬਾਣੀ ਪੜ੍ਹਦਾ ਹੈ, ਸਿਮਰਨ ਕਰਦਾ ਹੈ, ਈਵਨ ਕਿ ਭੱਟ ਕਹਿੰਦੇ ਨੇ ਜਿਹੜਾ ਗੁਰੂ ਰਾਮਦਾਸ ਦੇ ਦਰ ਤੇ ਬਹਿ ਕੇ ਸੇਵਾ ਕਰਦਾ, ਪੂਰਬਲੇ ਜਨਮ ਵਿੱਚ ਵੀ ਉਹਨੇ ਸੇਵਾ ਕੀਤੀ ਹੈ। ਛੁਟਤ ਪ੍ਰਵਾਹ ਅਮੈ ਅਮਰਾਪਦ, ਅੰਮ੍ਰਿਤ ਸਰੋਵਰ ਸਦ ਭਰਿਆ ਤੇ ਪੀਵੈ ਸੰਤ ਕਰੈ ਮਨ ਮੱਜਨ। ਪੁੱਬ ਜਿਨੋ, ਪ੍ਰੋਫੈਸਰ ਸਾਹਿਬ ਸਿੰਘ ਨੇ ਇੱਥੇ ਲਿਖਿਆ ਪੂਰਬਲਾ ਜਨਮ, ਪੁੱਬ ਜਿਨੋ ਸੇਵਾ ਕਰੀਆ। ਇੱਥੇ ਇੱਕ ਤਰਲਾ, ਦਾਤਾ ਕਈ ਜਨਮ ਹੋ ਗਏ, ਹੁਣ ਕਦੋਂ ਬਖਸ਼ਿਸ਼ ਕਰੋਗੇ? ਇਹਨੂੰ ਭਗਤ ਜੀ ਨੇ ਕਿਹਾ, ਬਹੁਤ ਜਨਮ ਵਿਛਰੇ ਥੇ ਮਾਧੋ। ਪ੍ਰਭੂ ਬਹੁਤ ਜਨਮ, ਬਹੁਤ ਕੁਵੇਲਾ ਹੋ ਗਿਆ, ਸਾਂਝਾਂ ਪੈ ਗਈਆਂ, ਬਹੁਤ ਜਨਮ ਵਿਛਰੇ ਥੇ ਮਾਧੋ, ਪਰ ਅੱਜ ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।